ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਦਾ ਨਾਮ ਹੈ ਅੰਮ੍ਰਿਤਪਾਲ, ਪਿੰਡ ਕਮਾਲਪੁਰ। ਜਦੋਂ ਅੰਨਾ ਹਜ਼ਾਰੇ ਜੀ ਦਾ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ, ਉਸ ਅੰਦੋਲਨ ਦੇ ਵਿੱਚ ਜਿੱਥੇ ਅਰਵਿੰਦ ਕੇਜਰੀਵਾਲ, ਜੋਗਿੰਦਰ ਯਾਦਵ, ਗੋਪਾਲ ਰਾਏ ਹਿੱਸਾ ਸੀ ਤੇ ਪੰਜਾਬ ਦੇ ਵਿੱਚੋਂ ਇਹ ਵੀਰ ਅੰਮ੍ਰਿਤਪਾਲ ਉਸ ਅੰਦੋਲਨ ਦਾ ਹਿੱਸਾ ਰਿਹਾ। ਥੋੜ੍ਹੀ ਜਿਹੀ ਮੈਂ ਝਾਤ ਮਾਰਨ ਲੱਗਿਆ। 5 ਜੂਨ 2012 ਨੂੰ ਵੀਰ ਨੂੰ ਹਾਰਟ ਅਟੈਕ ਹੋ ਜਾਂਦਾ ਹੈ। ਟਰਾਂਸਪੋਰਟ ਦਾ ਕੰਮ ਸੀ, ਬਾਈਪਾਸ ਸਰਜਰੀ ਹੁੰਦੀ ਹੈ। ਬਾਈਪਾਸ ਸਰਜਰੀ ਜਦੋਂ ਆਪਰੇਸ਼ਨ ਕਰਾਉਣ ਦੇ ਲਈ ਇਹ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਹਸਪੀਟਲ ਦੇ ਵਿੱਚ ਆਉਂਦੇ ਨੇ ਉਹਨਾਂ ਕੋਲ, ਉਹ ਇਹਨਾਂ ਦਾ ਆਪਰੇਸ਼ਨ ਕਰਦੇ ਨੇ। ਉੱਥੋਂ ਇਹਨਾਂ ਦਾ ਸੰਪਰਕ ਡਾਕਟਰ ਧਰਮਵੀਰ ਗਾਂਧੀ ਨਾਲ ਹੋ ਜਾਂਦਾ ਹੈ। ਡਾਕਟਰ ਧਰਮਵੀਰ ਗਾਂਧੀ ਦਿੱਲੀ ਅੰਦੋਲਨ ਨਾਲ ਜੁੜੇ ਹੁੰਦੇ ਨੇ ਤੇ ਵੀਰ ਹੋਰੀ ਟੀਵੀ ਚੈਨਲਾਂ ਦੇ ਉੱਤੇ ਅੰਦੋਲਨ ਦੀਆਂ ਖਬਰਾਂ ਰੋਜ਼ ਸੁਣਦੇ ਨੇ ਤੇ ਇਹਨਾਂ ਦੇ ਮਨ ਵਿੱਚ ਵੀ ਅੰਦੋਲਨ ਪ੍ਰਤੀ ਚੇਟਕ ਲੱਗਦੀ ਹੈ। ਉਸ ਤੋਂ ਬਾਅਦ ਵੀਰ ਹੋਰੀ 3 ਮਹੀਨੇ ਦੀ ਰੈਸਟ ਸੀ, ਪਰੰਤੂ 1 ਮਹੀਨੇ ਬਾਅਦ ਹੀ ਵੀਰ ਹੋਰੀ ਡਾਕਟਰ ਧਰਮਵੀਰ ਗਾਂਧੀ ਜੀ ਨਾਲ ਦਿੱਲੀ ਪਹੁੰਚ ਜਾਂਦੇ ਨੇ ਤੇ ਜਿੱਥੇ ਕਿ ਉਸ ਟਾਈਮ ਜਿਹੜੀ ਪਾਰਟੀ ਦਾ ਗਠਨ ਹੈ, ਅੰਦੋਲਨ ਤੋਂ ਬਾਅਦ 26 ਸਤੰਬਰ 2012 ਨੂੰ ਆਮ ਆਦਮੀ ਪਾਰਟੀ ਦਾ ਗਠਨ ਹੁੰਦਾ ਹੈ। ਉਹਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚੋਂ ਸੱਤ ਮੈਂਬਰ ਜਿਹੜੇ ਨੇ, ਪੰਜਾਬ ਦੇ ਵਿੱਚੋਂ ਸੱਤ ਬੰਦੇ ਕਹਿ ਸਕਦੇ ਆ, ਸੱਤ ਮੈਂਬਰ, ਜਿਨ੍ਹਾਂ ਦੇ ਵਿੱਚੋਂ ਅੰਮ੍ਰਿਤਪਾਲ ਜੀ, ਯਾਦਵਿੰਦਰ ਸਿੰਘ ਜਾਦੂ ਜੀ, ਸਰਪੰਚ ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ।
ਹਾਂ, ਫਰੀਦਕੋਟ ਚ।
ਫਰੀਦਕੋਟ ਦੇ ਵਿੱਚ ਹਰਦੀਪ ਬਾਈ ਲੁਧਿਆਣੇ ਤੋਂ ਮੱਲਾਂ ਵਾਲੇ।
ਸੀ। ਚਰਨਜੀਤ ਮੱਲਾਂ ਵਾਲੇ ਤੋਂ।
ਚਰਨਜੀਤ ਮੱਲਾਂ ਵਾਲੇ। ਇਹ ਉਹ ਵੀਰ ਨੇ ਜਿਹੜੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਉਸ ਅੰਦੋਲਨ ਦਾ ਵੀ ਹਿੱਸਾ ਰਹੇ। ਉਸ ਤੋਂ ਬਾਅਦ ਜਦੋਂ ਦਿੱਲੀ ਪਾਰਟੀ ਦਾ ਗਠਨ ਹੋਇਆ, ਉਹਦੇ ਵਿੱਚੋਂ 5-10 ਬੰਦੇ ਇਹ ਉਸ ਵਿੱਚ ਸ਼ਾਮਲ ਹੁੰਦੇ ਸੀਗੇ। 2014 ਨੂੰ, 7 ਮਾਰਚ 2014 ਨੂੰ ਇੱਕ ਦਿੱਲੀ ਦੇ ਵਿਖੇ ਸੈਮੀਨਾਰ ਹੋਇਆ।
ਹਾਂ,
ਇਸ ਸੈਮੀਨਾਰ ਦਾ ਹਿੱਸਾ ਵੀ ਬਾਈ ਜੀ ਹੋਰੀ ਰਹੇ, ਜਿਹਦੇ ਵਿੱਚ ਗੋਪਾਲ ਰਾਏ ਜੀ, ਅਰਵਿੰਦ ਕੇਜਰੀਵਾਲ ਜੀ ਤੇ ਹੋਰ ਆਸ਼ੂਤੋਸ਼ ਜੀ, ਹੋਰ ਦਿੱਲੀ ਦੇ ਸੀਨੀਅਰ ਲੀਡਰ ਤੇ ਵਰਕਰ ਉਸ ਦੇ ਵਿੱਚ ਸ਼ਾਮਲ ਸੀ।
ਜਰਨੈਲ ਸਿੰਘ ਖਾਲਸਾ, ਸ਼ਾਜ਼ੀਆ ਇਲਮੀ।
ਥੋੜ੍ਹਾ ਜਿਹਾ ਤੁਸੀਂ ਆਪਣੇ ਆਪ ਹੀ ਚਾਨਣਾ ਪਾਓ ਜੀ।
ਉਹਦੇ 'ਚ ਸੀ ਜੀ ਉਹ 7 ਮਾਰਚ 2014 ਦਾ ਦਿਨ ਸੀ ਜੀ। ਉੱਥੇ ਕਨਸਟੀਟਿਊਸ਼ਨ ਹਾਲ ਦੇ ਵਿੱਚ ਸਾਡਾ ਸੈਮੀਨਾਰ ਸੀ, ਬੁਲਾਇਆ ਗਿਆ ਸੀ ਤੇ ਪੰਜਾਬ ਚੋਂ ਅਸੀਂ ਸਿਰਫ ਪੰਜ ਸੱਤ ਕੁ ਜਣੇ ਸੀ। ਜਿਵੇਂ ਤੁਹਾਨੂੰ ਦੱਸਦਾ, ਇੰਨੇ ਕੋਈ ਜ਼ਿਆਦਾ ਜਾਂਦੇ ਹੈ ਨਹੀਂ ਸੀ। ਮਤਲਬ ਕੌਣ ਜਾਂਦਾ ਏਡੀ ਦੂਰ ਦਿੱਲੀ, ਅਗਲਾ ਕਹਿੰਦਾ ਵੀ ਚਲੋ, ਲੇਕਿਨ ਸਾਨੂੰ ਚੇਟਕ ਜ਼ਿਆਦੇ ਸੀ ਅੰਦਰੋਂ ਵੀ ਚਲੋ ਯਾਰ ਕਰੀਏ ਕੁਛ ਨਾ ਕੁਛ, ਹੈ ਨਾ, ਬਦਲਾਅ ਹੋਣਾ ਚਾਹੀਦਾ ਸਾਰਾ। ਤੇ ਘਰੋਂ ਵੀ ਨਾ ਦੱਸਣਾ, ਬਸ ਨਿਕਲ ਜਾਣਾ ਚੁੱਪ ਕਰਕੇ ਚੋਰੀ ਘਰਦਿਆਂ ਤੋਂ। ਤੇ ਉਦਣ ਉੱਥੇ ਨਾ ਕਨਸਟੀਟਿਊਸ਼ਨ ਹਾਲ 'ਚ ਸੈਮੀਨਾਰ ਚੱਲ ਰਿਹਾ ਸੀ, ਇੰਨੇ ਚਿਰ ਨੂੰ ਸਾਨੂੰ ਪਤਾ ਲੱਗਿਆ, ਉਦਣ ਹੀ ਨਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਗੁਜਰਾਤ ਰੋਡ ਸ਼ੋਅ ਸੀ ਉਸੇ ਦਿਨ।
ਜੀ।
ਤੇ ਉੱਥੇ ਮੋਦੀ ਸਰਕਾਰ ਨੇ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਸੀ।
ਤੇ ਨਾਲ ਦੀ ਨਾਲ ਜਦੋਂ ਖਬਰ ਆਈ ਸਾਨੂੰ ਉੱਥੇ ਕਨਸਟੀਟਿਊਸ਼ਨ ਹਾਲ ਤੇ ਗੋਪਾਲ ਰਾਏ ਜੀ ਨੇ ਸਾਨੂੰ ਉਹ ਜਿਹੜੀ ਕਾਨਫਰੰਸ ਸੀ ਉਹ ਉੱਥੇ ਹੀ ਉਹਨਾਂ ਨੇ ਬੰਦ ਕਰਕੇ ਸਾਨੂੰ ਕਹਿੰਦੇ ਵੀ ਆਪਾਂ ਜਿਹੜਾ BJP ਦਾ ਹੈੱਡਕੁਆਰਟਰ ਹੈ ਦਿੱਲੀ ਵੱਡਾ ਮੇਨ, ਉਹ ਕੋਲ ਹੀ ਹੈ ਨਾਲ ਰਾਜੀਵ ਗਾਂਧੀ ਮਾਰਗ ਤੇ, ਕਹਿੰਦੇ ਵੀ ਉੱਥੇ ਆਪਾਂ ਧਰਨਾ ਦੇਣ ਜਾਣਾ ਹੈ, ਰੋਸ ਮੁਜ਼ਾਹਰਾ ਕਰਨ ਜਾਣਾ ਹੈ। ਜੀ। ਚਲੋ ਸਾਰੇ ਚਲੇ ਗਏ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ, ਸਰਦਾਰ ਜਰਨੈਲ ਸਿੰਘ ਖਾਲਸਾ, ਆਸ਼ੂਤੋਸ਼ ਪੱਤਰਕਾਰ ਜੀ, ਸ਼ਾਜ਼ੀਆ ਇਲਮੀ ਤੇ ਹੋਰ ਜਿੰਨੇ ਵੀ ਨਾਂ ਲਏ ਨੇ ਵੱਡੇ, ਗੋਪਾਲ ਰਾਏ ਜੀ ਔਰ ਸਾਰੇ ਹਨਾ ਇਹ ਸੀ। ਜਦੋਂ ਗਏ ਉੱਥੇ ਜਾਂਦਿਆਂ ਸਾਡੇ ਤੇ ਜਿਹੜੀ ਦਿੱਲੀ ਪੁਲਿਸ ਸੀ ਉਹ ਉੱਥੋਂ ਦੇ LG ਦੇ ਅੰਡਰ ਸੀ, ਜਾਂ ਜਿਵੇਂ ਲਾਅ ਐਂਡ ਆਰਡਰ ਉਹਨਾਂ ਨੇ ਕਰਨਾ, BJP ਦੇ ਗੁੰਡਿਆਂ ਨੇ ਪਹਿਲਾਂ ਹੀ ਉੱਥੇ ਇੰਤਜ਼ਾਮ ਕਰਿਆ ਹੋਇਆ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਆਮ ਆਦਮੀ ਪਾਰਟੀ ਵਾਲੇ ਜਿਹੜੇ ਨੇ ਇਹ ਮੁਜ਼ਾਹਰਾ ਕਰਨ ਆ ਰਹੇ ਨੇ। ਉਹਨਾਂ ਨੇ ਸਾਡੇ ਤੇ ਜੀ ਬਹੁਤ ਤਸ਼ੱਦਦ ਕਰਿਆ, ਅੰਦਰੋਂ ਇੱਟਾਂ ਰੋੜੇ ਦਫ਼ਤਰ ਦੇ ਵਿੱਚੋਂ ਮਾਰੇ, ਕੁਰਸੀਆਂ ਤੋੜ ਤੋੜ ਕੇ, ਲੱਕੜਾਂ, ਤੇ ਪੁਲਿਸ ਨੇ ਪਾਣੀ ਦੀਆਂ ਬੁਛਾਰਾਂ, ਅੱਥਰੂ ਗੈਸ ਦੇ ਗੋਲੇ, ਲਾਠੀ ਚਾਰਜ ਪੂਰਾ ਕੀਤਾ ਜਿੰਨਾ ਕਹਿੰਦੇ ਨੇ ਜੀ।
7 ਮਾਰਚ 2014 ਨੂੰ ਜਦੋਂ ਦਿੱਲੀ ਸੈਮੀਨਾਰ ਸੀ, ਉਸ ਵੇਲੇ ਗੁਜਰਾਤ ਦੇ ਵਿੱਚ ਰੋਡ ਸ਼ੋਅ ਦੌਰਾਨ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਲਿਆ ਸੀ। ਉਹਦੇ ਸਬੰਧ ਦੇ ਵਿੱਚ BJP ਦਫ਼ਤਰ ਦਾ ਘਿਰਾਓ ਕਰਨ ਵੇਲੇ ਬਾਈ ਜੀ ਇਹ ਉਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਸੀ। ਭਾਈ ਜਰਨੈਲ ਸਿੰਘ ਜੀ ਸ਼ਾਮਲ ਸੀ। ਭਾਈ ਜਰਨੈਲ ਸਿੰਘ ਜੀ ਜੋ ਸਾਡੇ MLA ਨੇ ਦਿੱਲੀ ਦੇ, ਉਹਨਾਂ ਦੀ ਪੱਗ ਵੀ ਲਹਿ ਗਈ ਸੀ ਤੇ ਪੱਗ ਇਹਨਾਂ ਨੇ ਪਾਣੀ ਦੇ ਵਿੱਚ ਲਿਬੜੀ ਹੋਈ ਪੱਗ ਚੱਕ ਕੇ ਉਹਨਾਂ ਦੇ ਸਿਰ ਤੇ ਰੱਖੀ। ਇਹ ਬਹੁਤ ਪੁਰਾਣੇ ਸਾਡੇ ਵੀਰ ਨੇ। ਤੇ ਉਸ ਤੋਂ ਬਾਅਦ ਜਿਹੜਾ ਉਸੇ ਦੌਰਾਨ ਸਾਡੇ ਪੰਜਾਬ ਤੋਂ ਸਾਡੇ ਜਿਹੜੇ ਹੁਣ ਮੁੱਖ ਮੰਤਰੀ ਨੇ ਮੌਜੂਦਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਪਾਰਟੀ ਦੇ ਵਿੱਚ ਸ਼ਾਮਲ ਹੋਣ, ਕਿੰਨੀ ਤਰੀਕ ਨੂੰ ਸ਼ਾਮਲ?
ਹਾਂਜੀ, ਹਾਂ, ਉੱਥੇ ਹੀ ਸਾਨੂੰ ਨਾ ਉਦੋਂ ਜਦੋਂ ਸੈਮੀਨਾਰ ਚੱਲ ਰਿਹਾ ਸੀ ਕਨਸਟੀਟਿਊਸ਼ਨ ਹਾਲ 'ਚ, ਤੇ ਉਸ ਧਰਨੇ ਤੋਂ ਐਨ ਪਹਿਲਾਂ ਵਿੱਚ ਚੱਲਦਿਆਂ ਚੱਲਦਿਆਂ ਖਬਰ ਆ ਗਈ ਸੀ, ਸਾਨੂੰ ਗੋਪਾਲ ਰਾਏ ਜੀ ਨੇ ਅਨਾਉਂਸ ਕਰਿਆ ਸੀ ਉੱਥੇ। ਉਹ ਕਹਿੰਦੇ ਕਿ ਤੁਹਾਡੇ ਸੰਗਰੂਰ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ MP ਦੀ ਟਿਕਟ ਦਿੱਤੀ ਜਾ ਰਹੀ ਹੈ ਤੇ ਤੁਸੀਂ ਪੰਜਾਬ ਜਾ ਕੇ ਉਹਨਾਂ ਦੀ ਸਪੋਰਟ ਕਰਨੀ ਹੈ ਔਰ ਪਾਰਟੀ ਲਈ ਜੀ। ਹਾਂਜੀ, ਇਹ ਗੱਲ 7 ਮਾਰਚ 2014 ਦੀ ਹੈ ਜੀ ਇਹ। ਤੇ 11 ਤਰੀਕ ਨੂੰ ਮਾਨ ਸਾਹਿਬ ਨੂੰ ਟਿਕਟ ਮਿਲੀ ਸੀ। 11 ਮਾਰਚ ਨੂੰ ਟਿਕਟ, ਉਦੋਂ 4 ਦਿਨ ਬਾਅਦ ਅਸੀਂ ਆ ਗਏ ਸੀ। ਤੇ ਮੇਰੇ ਖਿਆਲ 13 ਮਾਰਚ ਨੂੰ ਮਾਨ ਸਾਹਿਬ ਨੇ ਕੌਲਾਂ ਪਾਰਕ 'ਚ ਕਾਨਫਰੰਸ ਕਰੀ ਸੀ, ਉਹਦੇ 'ਚ ਅਨਾਉਂਸ ਸੰਗਰੂਰ ਜੀ ਕਰੀ ਸੀ। ਤੇ ਸਾਨੂੰ ਉੱਥੇ ਹੀ ਕਹਿ ਦਿੱਤਾ ਗਿਆ ਸੀ ਕਿ ਕੈਂਡੀਡੇਟ ਕਈ ਵਿੱਚ ਇੱਕ ਦੋ ਦੁੱਕਾ ਹੈਗੇ ਸੀ ਬੰਦੇ ਜੀ, ਉਹ ਇਸ ਤਰ੍ਹਾਂ ਫਲਾਣਾ ਹੈ, ਬੰਦੇ ਮਿਹਨਤ ਨੇ, ਉਹਨਾਂ ਨੂੰ ਤੁਸੀਂ ਟਿਕਟ ਨਹੀਂ। ਗੋਪਾਲ ਰਾਏ ਜੀ ਨੇ ਇੱਕ ਕਿਹਾ ਸੀ ਕਿ ਜਿਹੜਾ ਕੈਂਡੀਡੇਟ ਅਸੀਂ ਦੇਵਾਂਗੇ, ਅਸੀਂ ਤਾਂ ਖੰਭਾ ਖੜ੍ਹਾ ਕਰਾਂਗੇ ਉੱਥੇ, ਤੁਹਾਨੂੰ ਸਪੋਰਟ ਕਰਨੀ ਪਊਗੀ। ਠੀਕ ਹੈ, ਚਾਹੇ ਅਸੀਂ ਜਿਹਨੂੰ, ਅਸੀਂ ਕਿਹਾ ਜੀ ਸੱਤ ਵਚਨ, ਅਸੀਂ ਇੱਕ ਤੋਂ ਦੂਜੀ ਵਾਰ ਨਹੀਂ, ਠੀਕ ਹੈ, ਖੁਸ਼ੀ ਹੈ, ਬੜੀ ਖੁਸ਼ੀ ਹੈ। ਹੁੰਦਾ ਹੀ ਹੈ ਇੱਕ ਦੋ ਬੰਦਾ ਕਹਿੰਦਾ, ਪਰ ਸਾਰਿਆਂ ਨੇ ਸਹਿਮਤੀ ਜਤਾਈ। ਤੇ ਉਦੋਂ ਬਾਅਦ ਚਲੋ ਤੁਹਾਨੂੰ ਦੱਸਿਆ ਹੀ ਹੈ ਵੀ ਉੱਥੇ ਉਹਨਾਂ ਨੇ ਤਸ਼ੱਦਦ ਕਰਿਆ ਸਾਡੇ ਤੇ ਬੀਜੇਪੀ ਵਾਲਿਆਂ ਨੇ। ਰਾਤ ਨੂੰ ਭਿੱਜੇ ਭੁੱਜੇ ਅਸੀਂ ਬੱਸਾਂ ਚੜ੍ਹ ਕੇ ਪ੍ਰਾਈਵੇਟ ਪਿੰਡ ਆਏ, ਆਪਦੇ ਪੰਜਾਬ ਮੁੜੇ। ਕਹਿੰਦੇ ਵੀ ਜਾਂਦੇ ਸਾਰ ਆਪਣਾ ਸ਼ੁਰੂ ਕਰ ਦਿਓ ਮਾਨ ਸਾਹਿਬ ਨੂੰ ਮਿਲ ਕੇ ਮਤਲਬ।
ਤੇ ਉਸ ਤੋਂ ਪਹਿਲਾਂ 2014, 11 ਮਾਰਚ 2014 ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਟਿਕਟ ਮਿਲ ਜਾਂਦੀ ਹੈ, ਜਿਹਦੇ ਵਿੱਚੋਂ ਭਰਵਾਂ ਸਵਾਗਤ ਇਹਨਾਂ ਵੱਲੋਂ ਕੀਤਾ ਗਿਆ ਸੰਗਰੂਰ ਹਲਕੇ ਦੇ ਵਿੱਚ। ਪਰ 2013 ਦੇ ਵਿੱਚ ਪਾਰਟੀ ਦਾ ਇੱਕ ਪ੍ਰੋਗਰਾਮ ਸੀ ਝਾੜੂ ਯਾਤਰਾ।
ਝਾੜੂ ਚਲਾਓ ਯਾਤਰਾ।
ਝਾੜੂ ਚਲਾਓ ਯਾਤਰਾ, ਜਿਹੜੀ ਵੀਰ ਹੋਰਾਂ ਨੇ ਹਲਕਾ ਦਿੜਬੇ ਦੇ ਵਿੱਚ ਸ਼ੁਰੂਆਤ ਕੀਤੀ।
ਇਹ ਤੁਸੀਂ ਨਾਲ ਸੀ ਉਦੋਂ।
ਤੇ ਮੈਂ ਉਸ ਚੀਜ਼ ਦਾ ਗਵਾਹ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਪੂਰਾ ਕੋਈ ਬੰਦਾ ਨਹੀਂ, ਟਾਵਾਂ ਟਾਵਾਂ ਬੰਦਾ ਕੋਈ ਮਿਲਦਾ ਸੀ ਤੇ ਲੋਕਾਂ ਨੂੰ ਯਕੀਨ ਹੀ ਨਹੀਂ ਸੀ ਵੀ ਕੋਈ ਇੱਥੇ ਇਹਨਾਂ ਦਾ ਕੋਈ ਐਮਪੀ ਬਣ ਜਾਊਗਾ ਜਾਂ ਕੋਈ ਇਹਨਾਂ ਦੀ ਕਦੇ ਸਰਕਾਰ ਬਣ ਜੂਗੀ।
ਵੀਰ ਜੀ ਨਾਲ ਹੀ ਸੀ।
ਤੁਸੀਂ ਥੋੜ੍ਹਾ ਜਿਹਾ ਉਸ ਚੀਜ਼ ਉੱਤੇ ਚਾਨਣਾ ਪਾਓ ਜੀ, ਵੀ ਆਪਣੇ ਪਿੰਡਾਂ ਦਾ ਕੀ ਮਾਹੌਲ ਸੀ, ਕਿਵੇਂ ਆਪਾਂ ਪਾਰਟੀ ਦੀ ਉਸ ਟਾਈਮ ਮੁੱਢ ਬੰਨ੍ਹਿਆ।
ਜਸਪ੍ਰੀਤ ਵੀਰ ਜੀ, ਤੁਹਾਨੂੰ ਭੁੱਲਿਆ ਕੁਛ ਨਹੀਂ, ਤੁਹਾਡੇ ਨਾਲ ਵਾਪਰਿਆ, ਤੁਸੀਂ ਨਾਲ ਸੀ ਸਾਡੇ। ਗਿਣਵੇਂ ਚੁਣਵੇਂ ਮੁੰਡੇ ਸੀ, ਬੰਦੇ ਸੀ ਸਾਡੇ ਕੋਲ, ਖਿੱਚਿਆ ਵੀ ਬੰਦਾ ਨਹੀਂ ਸੀ। ਪਿੰਡਾਂ 'ਚ ਜਦੋਂ ਜਾਂਦੇ ਸੀ, ਜਥੇਦਾਰ ਸਾਨੂੰ ਧੱਕੇ ਮਾਰਦੇ ਸੀ ਕਿ ਕਿੱਥੋਂ ਆ ਗਏ। ਹਾਲਾਂਕਿ ਅਸੀਂ ਟੋਪੀਆਂ ਨਹੀਂ ਸੀ ਪਾਉਂਦੇ, ਐਵੇਂ ਕਹਿ ਦਈਏ, ਸਿਰ ਤੋਂ ਜ਼ਰੂਰ ਅਸੀਂ ਮਤਲਬ ਮੋਨੇ ਸੀ ਜੀ। ਤੇ ਪਰ ਅਸੀਂ ਟੋਪੀਆਂ ਟਾਪੀਆਂ ਨਹੀਂ ਪਾਈਆਂ, ਪਰ ਫਿਰ ਵੀ ਸਾਨੂੰ ਉਹਨਾਂ ਜਿਵੇਂ ਠੱਪਾ ਲੱਗਿਆ ਹੁੰਦਾ ਹੈ ਕਿ ਟੋਪੀਆਂ ਵਾਲੇ ਆ ਗਏ। ਸ਼ੁਰੂ ਤੋਂ ਹੀ ਅਕਾਲੀ ਦਲ ਵਾਲੇ ਤਾਂ ਟੋਪੀਆਂ ਵਾਲੇ ਕਹਿੰਦੇ ਸੀ, ਟੋਪੀਆਂ ਵਾਲੇ ਆ ਗਏ, ਕਿੱਥੋਂ ਆ ਗਏ। ਧੱਕੇ ਵੀ ਖਾਧੇ। ਇੱਕ ਚੱਠਾ ਨਨੇੜਾ ਪਿੰਡ ਦੇ ਵਿੱਚ ਜਥੇਦਾਰ ਨੇ ਮੈਨੂੰ ਬਹੁਤ ਧੱਕੇ ਮਾਰੇ। ਉੱਥੇ ਇੱਕ ਸੱਥ ਜਿਹੀ ਸੀ, ਤੁਸੀਂ ਆ ਗਏ ਟੋਪੀਆਂ ਵਾਲੇ, ਫਲਾਣਾ ਢਮਕਾਣਾ, ਬਹੁਤ ਜਿਰਾ, ਜਾਣੀ ਕਿ ਕਈ ਪਿੰਡਾਂ 'ਚ, ਛਾਜਲੀ ਦੇ ਵਿੱਚ ਵਿਰੋਧ ਹਰੇਕ ਪਿੰਡ 'ਚ ਹੁੰਦਾ ਜੀ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਜਥੇਦਾਰ, ਉਹ ਸਾਨੂੰ ਬਹੁਤ, ਅੱਛਾ, ਅਸੀਂ ਰਿਸਪੈਕਟ ਕਰਦੇ ਸੀ, ਫਿਰ ਵੀ ਚੁੱਪ ਰਹਿੰਦੇ ਸੀ ਅੱਗੋਂ ਕਿ ਸਾਡੇ ਵੱਡੇ ਨੇ, ਚੱਲ ਜਥੇਦਾਰ ਨੇ ਯਾਰ, ਕਿਉਂਕਿ ਸਾਡੇ ਬਜ਼ੁਰਗ ਪੁਰਾਣੇ ਪਹਿਲਾਂ ਤੋਂ ਜੁੜੇ ਹੋਏ ਸੀ ਉਹਨਾਂ ਪਾਰਟੀਆਂ ਨਾਲ। ਅਸੀਂ ਨਹੀਂ ਕਦੇ ਕਿਸੇ ਨੂੰ, ਕੋਈ ਗੱਲ ਨਹੀਂ, ਵਿਰੋਧ ਵਿੱਚ ਕਹਿੰਦੇ ਵਿਕਾਸ ਹੁੰਦਾ ਹੈ ਨਾ। ਤੇ ਜਸਪ੍ਰੀਤ ਬਾਈ ਨਾਲ ਹੀ ਸੀ। ਉੱਥੇ ਗੀਤਾ ਭਵਨ ਅਸੀਂ ਕਰਦੇ ਸੀ ਮੀਟਿੰਗ। ਜੀ। ਗੀਤਾ ਭਵਨ ਮੀਟਿੰਗ ਕਰਦੇ ਸੀ, ਕਈ ਗਵਾਹ ਨੇ ਭੈਣ ਭਰਾ ਸਾਡੇ ਉੱਥੋਂ ਦੇ। ਜ਼ੋਰ ਲਾ ਕੇ ਮੇਰੇ ਖਿਆਲ 10, 15, 20 ਬੰਦੇ ਹੁੰਦੇ ਨਹੀਂ ਸੀ ਖਿੱਚ ਖਿਚਾ ਕੇ, ਗਿਣਵੇਂ ਚੁਣਵੇਂ ਬੰਦਿਆਂ ਦੇ ਉਂਗਲਾਂ ਤੇ ਨਾਂ ਨੇ ਰਟੇ ਹੋਏ, ਜਿਹੜੇ ਕੋਈ ਇੰਦਰਜੀਤ ਬਾਈ ਸੀ ਇੱਥੋਂ ਦਿੜਬੇ ਤੋਂ।
ਇੰਦਰਜੀਤ ਸ਼ਰਮਾ।
ਇੰਦਰਜੀਤ ਸ਼ਰਮਾ, ਤੇ ਇੱਕ ਭਗਵਾਨ ਦਾਸ ਹੁੰਦਾ ਸੀ, ਭਗਵਾਨ ਸਾਈਕਲਾਂ ਵਾਲਾ ਵਿਚਾਰਾ। ਹਾਂਜੀ। ਉਹ ਹੁੰਦਾ ਸੀ ਇੱਕ।
ਸਿਮਰਨ ਮੁੰਡਾ ਹੁੰਦਾ ਸੀ।
ਸਿਮਰਨ ਹੁੰਦਾ ਸੀ ਮੁੰਡਾ, ਇੱਕ ਆਪਣਾ ਮੁੰਡਾ ਪ੍ਰੀਤ ਖੇਤਲਾ, ਹਾਂ, ਉਹ ਵੀ ਚਲੇ ਗਏ।
ਪ੍ਰੀਤ ਖੇਤਲਾ।
ਪ੍ਰੀਤ ਖੇਤਲਾ ਹੁੰਦਾ ਸੀ, ਜੱਸੀ ਉਹ ਨਿਹਾਲਗੜੀਆ। ਜੱਸੀ ਨਿਹਾਲਗੜੀਆ ਬਾਅਦ ਚ ਉਹ ਵਿਚਾਰਾ, ਉਹਦੀ ਟ੍ਰੈਜਡੀ ਹੋ ਗਈ, ਵਾਈਫ ਦੀ ਡੈਥ ਹੋ ਗਈ, ਉਹ ਵਿਚਾਰਾ ਕੋਈ ਮਾਯੂਸ ਜਿਹਾ ਹੋ ਕੇ ਟੁੱਟ ਜਿਹਾ ਗਿਆ, ਉਹ ਹਟ ਗਿਆ ਪਿੱਛੇ। ਕਾਮਰੇਡ ਬਿੱਕਰ ਸਿੰਘ ਘਨੌੜ ਵਾਲਾ। ਫਿਰ ਗੁਰਜਿੰਦਰ ਕਾਕਾ ਬਾਅਦ ਚ ਆ ਗਿਆ ਆਪਣੇ ਨਾਲ।
ਬਿਲਕੁਲ, ਮੁੰਡਾ ਮੋਹਾਲੀ ਰਹਿੰਦਾ ਅੱਜ ਕੱਲ੍ਹ।
ਮੋਹਾਲੀ ਰਹਿੰਦਾ ਹੈ, ਉਹ ਆ ਗਿਆ ਆਪਣੇ ਨਾਲ, ਜੁੜਦੇ ਗਏ। ਉਹ ਕਹਿੰਦੇ ਵੀ ਇਕੱਲੇ ਚੱਲੇ ਸੀ, ਹੈ ਨਾ, ਜਾਨਬੇ ਮੰਜ਼ਿਲ ਲੋਗ ਆਤੇ ਗਏ, ਕਾਰਵਾਂ ਬਣਤਾ ਗਿਆ।
ਰਾਜਵਿੰਦਰ।
ਤੇ ਬੜੀ ਸਬਰ ਮਨ ਨੂੰ ਐ ਸੀ ਕਿ ਯਾਰ ਕੁਝ ਕਰਨਾ ਹੈ, ਕੁਝ ਹੋਣਾ ਚਾਹੀਦਾ ਯਾਰ।
ਵੱਡੀ ਗੱਲ ਇਹ ਸੀ ਉਸ ਵੇਲੇ ਦੀ ਕਿ ਪਿੰਡਾਂ ਦੇ ਵਿੱਚ ਵਰਕਰ ਨਹੀਂ ਸੀ ਆਮ ਆਦਮੀ ਪਾਰਟੀ ਦਾ। ਬਾਈ ਜੀ ਹੋਰੀ ਮੇਰੇ ਕੋਲ ਪਹਿਲਾਂ ਇਹ ਅੰਨਾ ਹਜ਼ਾਰੇ ਅੰਦੋਲਨ ਦੇ ਨਾਲ ਜੁੜੇ, ਪਹਿਲਾਂ ਇਹ ਬਿਮਾਰ ਹੋਏ, ਬਿਮਾਰ ਹੋਣ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਦੇ ਕੋਲ ਇਲਾਜ ਕਰਾਉਣ ਲਈ ਜਾਂਦੇ ਨੇ। ਇਲਾਜ ਤੋਂ ਬਾਅਦ ਇਹ ਉੱਥੇ ਜਿਹੜਾ ਧਰਨੇ ਵਿੱਚ ਸ਼ਮੂਲੀਅਤ ਕਰਦੇ ਨੇ। ਉਸ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨਾਲ ਜੁੜ ਜਾਂਦੇ ਨੇ ਦਿੱਲੀ, ਜਦ ਕਿ ਪੰਜਾਬ ਦੇ ਵਿੱਚ ਕੋਈ ਲੀਡਰ, ਕੋਈ ਐਮਐਲਏ, ਕੋਈ ਮੰਤਰੀ ਕੁਛ ਨਹੀਂ ਸੀ। ਭਗਵੰਤ ਮਾਨ ਜੀ ਨੂੰ ਟਿਕਟ ਮਿਲਦੀ ਆ, ਭਗਵੰਤ ਮਾਨ ਜੀ ਦਾ ਭਰਵਾਂ ਸਵਾਗਤ ਕਰਦੇ ਨੇ। 2013 ਦੇ ਵਿੱਚ ਇਹ ਮੇਰੇ ਪਿੰਡ ਜਾ ਕੇ, ਮੇਰੀ ਵੀ ਧੱਕੇ ਨਾਲ ਜਾ ਕੇ ਇਹ ਮੈਂਬਰਸ਼ਿਪ ਕੱਟ ਕੇ ਆਏ ਤੇ ਮੈਂ ਪਰ ਇਹਨਾਂ ਦਾ ਸਵਾਗਤ ਕੀਤਾ, ਚਾਹ ਪਾਣੀ ਪਿਲਾਇਆ ਉਦੋਂ ਤੇ ਇਹਨਾਂ ਨਾਲ ਡਟ ਕੇ ਮਦਦ ਵੀ ਕੀਤੀ, ਜਦ ਕਿ ਸਾਨੂੰ ਪੋਲਿੰਗ ਬੂਥ ਲਾਉਣ ਦੀ ਬਹੁਤ ਵੱਡੀ ਨੌਬਤ ਸੀ। ਤੁਸੀਂ ਦੱਸ ਸਕਦੇ ਹੋ ਮਾੜਾ ਜਿਹਾ?
ਪਤਾ ਹੈ ਜੀ ਸਾਰਿਆਂ ਨੂੰ, ਜਾਣਦੇ ਨੇ ਜਿਹੜੇ ਪੁਰਾਣੇ ਬੰਦੇ ਨੇ ਕਿ 2014 ਦੇ ਵਿੱਚ ਕਿੰਨਾ ਵਿਰੋਧ ਸੀ, ਪੋਲਿੰਗ ਨਹੀਂ ਸੀ ਲਾਉਂਦੇ ਤੇ ਜਿਹੜੇ ਦੂਜੇ ਅਕਾਲੀ ਜਥੇਦਾਰ ਸੀ ਔਰ ਦੂਜੀਆਂ ਪਾਰਟੀਆਂ ਦੇ ਬੜੇ ਬੜੇ ਘਾਮਸ ਲੀਡਰ ਪਿੰਡਾਂ 'ਚ ਬੈਠੇ ਸੀ, ਉਹ ਉਹਨਾਂ ਨੇ ਬਕਾਇਦਾ ਸਾਨੂੰ ਟੈਂਟਾਂ ਦਾ ਸਮਾਨ ਤੱਕ ਨਹੀਂ ਲੈਣ ਦਿੱਤਾ। ਟੈਂਟਾਂ ਵਾਲੀਆਂ ਦੁਕਾਨਾਂ ਵਾਲਿਆਂ ਨੂੰ ਰੋਕਤਾ ਕਿ ਇਹਨਾਂ ਨੂੰ ਤੰਬੂ ਤੱਕ ਨਹੀਂ ਦੇਣਾ। ਮੇਰੇ ਪਿੰਡ ਦੇ ਵੀ ਬੰਦੇ ਗਵਾਹ ਨੇ, ਬਾਈ ਜੀ ਹੋਰੀ ਇਹਨਾਂ ਦੇ ਗਵਾਹ ਨੇ। ਅਖੀਰ ਮੇਰੇ ਪਿੰਡ ਉਹਨਾਂ ਨੇ ਰੋਕ ਦਿੱਤਾ ਗਿਆ। ਮੇਰੇ ਪਿੰਡ ਦਾ ਖੁਦ ਲੀਡਰ ਵੀ ਬਹੁਤ ਵੱਡਾ ਸ਼੍ਰੋਮਣੀ ਅਕਾਲੀ ਦਲ ਦਾ, ਕਮਾਲਪੁਰ ਤੋਂ ਜਾਣਦੇ ਨੇ ਬਾਈ ਜੀ, ਆਪਾਂ ਨਾਂ ਨਹੀਂ ਲੈਣਾ ਹੁਣ, ਸਾਰੀ ਦੁਨੀਆ ਜਾਣਦੀ। ਤੇ ਇੰਨਾ ਵਿਰੋਧ ਕੀਤਾ ਜੀ, ਸਾਨੂੰ ਸੂਲਰ ਘਰਾਟ ਜਾ ਕੇ ਉੱਥੋਂ ਜਾ ਕੇ ਲਿਆਂਦਾ। ਅੱਛਾ, ਪੰਗਾ ਇੱਕ ਹੋਰ ਦੇਖੋ, ਰਵਾਇਤ ਬਣੀ ਹੋਈ ਹੈ ਆਪਣੀ ਕਿ ਵੈਸੇ ਚਾਹੇ ਤੁਸੀਂ ਜਿੰਨੀਆਂ ਮਰਜ਼ੀ ਵੋਟਾਂ ਪਵਾ ਲਓ, ਖੜ ਕੇ ਜਿੰਨੀਆਂ ਮਰਜ਼ੀ ਪਰਚੀਆਂ ਵੰਡ ਲਓ, ਜੋ ਮਰਜ਼ੀ ਕਰ ਲਓ, ਪਰ ਇੱਕ ਨਾ ਮਿੱਥ ਬਣੀ ਹੋਈ ਹੈ ਕਿ ਜਿੰਨਾ ਚਿਰ ਤੁਹਾਡਾ ਟੈਂਟ ਤੇ ਮੇਜ਼ ਨਹੀਂ ਨਾ ਉੱਥੇ ਟਿਕਦੇ, ਓਨਾ ਚਿਰ ਪੋਲਿੰਗ ਨਹੀਂ ਮੰਨਿਆ ਜਾਂਦਾ ਕਿ ਇਹ ਪੋਲਿੰਗ ਹੈ। ਇਹ ਰਵਾਇਤ ਹੁਣ ਤਾਂ ਖੈਰ ਹੋ ਗਈ, ਟੁੱਟ ਗਈ ਅੱਗੇ ਨਾਲੋਂ। ਉਹਨਾਂ ਦਿਨਾਂ ਦੇ ਵਿੱਚ ਇਹ ਜ਼ਰੂਰੀ ਸੀ। ਜਸਪ੍ਰੀਤ, ਤੁਸੀਂ ਵੀ ਐਂ ਕਰਿਆ ਸੀ ਨਾ, ਬਾਈ ਜੀ ਨੂੰ, ਇਹਨਾਂ ਨੂੰ ਝੋਲਾ ਇਹਨਾਂ ਨੇ ਫੜਿਆ, ਉਹ ਉਹਦੇ ਵਾਲਾ ਕੋਈ ਝੋਲਾ ਫੜਨ ਵਾਲਾ ਨਾ ਸਿੰਧੜਾ ਪਿੰਡ 'ਚ। ਬਾਈ ਜੀ, ਮੈਂ ਕਿਹਾ ਦੇਖ ਮੇਰਾ ਭਰਾ ਬਣ ਕੇ, ਇਹਨਾਂ ਨੂੰ ਹੈ ਸੀ ਪੂਰੀ ਦਿਲਚਸਪੀ, ਇਹਨਾਂ ਨੇ ਪੋਲਿੰਗ ਵਾਲਾ ਝੋਲਾ ਇਹਨਾਂ ਨੇ ਫੜਿਆ, ਪੋਲਿੰਗ ਕੱਲਿਆਂ ਨੇ ਇਹਨਾਂ ਨੇ ਲਾਇਆ। ਹੋਰ ਵੀ ਸੱਜਣ ਮਿੱਤਰ ਜੁੜ ਕੇ ਹਾਂ, ਪ੍ਰੋਗਰਾਮ ਵੀ ਬਾਈ ਜੀ ਦਾ ਕਰਵਾਇਆ, ਮਾਨ ਸਾਹਿਬ ਦਾ ਪ੍ਰੋਗਰਾਮ ਵੀ ਪਿੰਡ 'ਚ ਕਰਵਾਇਆ ਬਾਈ ਜੀ ਨੇ।
ਭਗਵੰਤ ਮਾਨ ਦਾ ਪ੍ਰੋਗਰਾਮ ਵੀ ਲਿਆ ਸੀ ਆਪਾਂ।
ਤੇ ਪੋਲਿੰਗ ਦਾ ਮਤਲਬ ਐ ਸੀ ਵੀ ਪਿੰਡਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ, ਨਾਜ਼ਮ ਬਾਈ ਹੋਰੀ ਨੇ, ਜਿੰਨੇ ਵੀ ਨੇ ਪੁਰਾਣੇ ਬੰਦੇ ਪਿੰਡਾਂ 'ਚ ਬੈਠੇ ਨੇ, ਜਿੰਨੇ ਵੀ ਸਾਰੇ ਨੇ ਉਧਰ, ਹਰਜੀਤ ਬਰਾੜ ਬਾਈ ਜੀ ਹੋਰੀ ਨੇ ਫਤਿਹਗੜ੍ਹ ਬੈਠੇ ਨੇ, ਤੇ ਹੋਰ ਜੌਂਡੀਅਰ ਬਾਈ ਬੈਠਾ ਹੈ, ਉਗਰਾਹਾਂ ਤੋਂ ਬੈਠਾ ਹੈ, ਔਰ ਪੁਰਾਣੇ ਸੰਗਤਪੁਰੇ ਵਾਲੇ।
ਵਿਰੋਧ ਦੇ ਬਾਵਜੂਦ ਲੀਡ ਵੇਖੋ ਕਿੰਨੀ ਵੱਡੀ।
ਲੀਡ ਬਹੁਤ, ਸੰਗਤਪੁਰਾ, ਉਗਰਾਹਾਂ, ਜਖੇਪਲ, ਮੈਨੂੰ ਕੱਲਾ ਕੱਲਾ ਮੁੰਡਾ ਉਹਨਾਂ ਦਾ। ਆਪਾਂ ਕੀ ਜੀ, ਆਪਾਂ ਕੀ, ਸਭ ਨੇ ਕੀਤਾ ਕੰਮ। ਮੈਂ ਕਹਿੰਦਾ ਅਸੀਂ ਇਕੱਲੇ ਨਹੀਂ ਜੀ। ਉਸ ਟਾਈਮ ਪੋਲਿੰਗ ਦੇ ਟਾਈਮ ਬੜੀਆਂ ਕੁਰਬਾਨੀਆਂ ਮੁੰਡਿਆਂ ਨੇ ਕਰੀਆਂ ਨੇ, ਬਹੁਤ ਪੱਲਿਓਂ ਖਰਚੇ ਕਰ ਕਰਕੇ ਪੋਲਿੰਗ ਲਾ ਲਾ ਕੇ, ਪੋਲਿੰਗ ਹੀ ਬੜਾ ਲਾਣਾ ਔਖਾ ਸੀ।
ਇੱਕ ਕਿੱਸਾ ਹੋਰ ਆਈ ਜੁੜਿਆ ਹੋਇਆ ਨਾਲ।
ਜਦੋਂ ਸਾਰਾ ਪਰਿਵਾਰ ਮੇਰਾ ਵਿਰੋਧ ਕਰਦਾ ਸੀ ਵੀ ਤੂੰ ਕਿਹੜੀ ਪਾਰਟੀ ਨਾਲ ਤੁਰ ਪਿਆ, ਝਾੜੂ ਵਾਲਿਆਂ ਨਾਲ, ਆਹ ਤਿੰਨ ਚਾਰ ਕੁ ਬੰਦੇ ਨੇ, ਇਹਨਾਂ ਨਾਲ ਤੁਸੀਂ ਕੀ ਕਰੋਗੇ?
ਕੀ ਕਰੋਗੇ ਤੁਸੀਂ?
ਉਦੋਂ ਸਾਡੇ ਦਿੜਬੇ ਬਾਈ ਜੀ ਨੇ ਆਪਣੀ ਸਪੀਕਰ ਵਾਲੀ ਬਲੈਰੋ ਗੱਡੀ ਤੇ ਸਪੀਕਰ ਲਾਇਆ ਹੁੰਦਾ ਸੀ, ਚਾਰ ਬੰਦੇ ਹੁੰਦੇ ਸੀ ਸਾਰੇ, ਚਾਰ ਜਾਂ ਪੰਜ ਦਿੜਬੇ ਹਲਕੇ ਟੋਟਲ ਜਿਹੜੇ ਗੱਡੀ ਦੇ ਵਿੱਚ ਹੁੰਦੇ ਸੀ। ਭਗਵੰਤ ਮਾਨ ਜੀ ਦੇ ਮੂਹਰੇ ਇਹ ਗੱਡੀ ਰੂਟ ਤੈਅ ਕਰਦੀ ਸੀ ਜਾ ਕੇ ਵੀ ਕਿਹੜੇ ਪਿੰਡ ਜਾਣਾ, ਕਿੱਥੇ ਪ੍ਰੋਗਰਾਮ ਹੈ।
ਜੀ, ਜੀ। ਕਿੱਥੇ ਜਾਣਾ, ਬਿਲਕੁਲ।
ਇਹ ਬਾਈ ਜੀ ਹੋਰੀ ਦੱਸਦੇ ਸੀ, ਸਾਰਾ ਪ੍ਰੋਗਰਾਮ ਇਹਨਾਂ ਨੂੰ ਫਾਲੋ ਅਪ ਗੱਡੀ ਕਰਦੀ ਹੁੰਦੀ ਸੀ ਮਾਨ ਸਾਹਿਬ ਦੀ। ਤੇ ਮਾਨ ਸਾਹਿਬ ਦੀ ਇੱਕ ਗੱਡੀ ਖੜੀ ਸੀ ਸਪੀਕਰ ਵਾਲੀ ਦਿੜਬੇ, ਉਹਦੇ ਵਿੱਚ ਕੋਈ ਬੋਲਣ ਵਾਲਾ ਨਹੀਂ ਸੀ ਬੁਲਾਰਾ, ਤੇ ਮੈਂ ਬੈਠ ਗਿਆ ਉਹਦੇ ਵਿੱਚ, ਤੇ ਮੈਂ ਬਲੈਰੋ ਜਿਹੜੀ ਉਹ ਸੀ ਟਵੇਰਾ ਗੱਡੀ, ਟਵੇਰਾ ਗੱਡੀ ਸੀਟ ਸੱਟ ਕੇ ਮੈਂ ਨੀਚੇ ਸੌਂ ਪੈ ਗਿਆ ਜੀ। ਮੈਂ ਬੋਲੀ ਗਿਆ ਵੀ ਮੈਨੂੰ ਕੋਈ ਬਾਹਰੋਂ ਦੇਖ ਨਾ ਲਵੇ, ਨਹੀਂ ਮੈਨੂੰ ਗੱਡੀ ਚੋਂ ਚੱਕ ਕੇ ਲੈ ਜਾਣਗੇ ਅਕਾਲੀ ਦਲ ਦੇ ਬੰਦੇ।
ਸਹੀ, ਸਹੀ, ਸਹੀ।
ਉਦੋਂ ਇਦਾਂ ਦਾ ਡਰ ਸੀਗਾ ਜੀ।
ਬਿਲਕੁਲ, ਬਿਲਕੁਲ, ਬਹੁਤ ਜ਼ਿਆਦਾ ਜੀ। ਬੜੇ ਵੀਰ ਜੀ, ਇੰਨੇ ਟਫ ਜਾਣਦੇ ਨੇ ਤਾਂ ਦੇਖੋ, ਕੋਈ ਲੁਕੀ ਛਿਪੀ ਗੱਲ ਨਹੀਂ ਹੈਗੀ ਕੋਈ ਇਹਦੇ 'ਚ ਇੰਨੀ ਵੀ ਉਹ ਹੋਵੇ, ਸਭ ਨੂੰ ਪਤਾ ਹੈ ਜੀ। ਬੱਚਾ ਬੱਚਾ ਜਾਣਦਾ ਹੈ ਕਿ ਕਿਸ ਮਾਹੌਲ ਦੇ ਵਿੱਚ ਹੋਏ। ਚਲੋ, ਮਾਨ ਸਾਹਿਬ ਬੜੀ ਸੋਹਣੀ ਪ੍ਰਾਪਤੀ ਹੋਈ, ਬੜੇ ਕਰੇ। ਉਦੋਂ ਬਾਅਦ ਫਿਰ ਮੈਂਬਰਸ਼ਿਪ ਚੱਲੀ ਜਸਪ੍ਰੀਤ, ਫੇਰ ਚੱਲੀ, ਫੇਰ ਚੱਲੀ, ਫਿਰ ਬਾਈ ਮੋਟਰਸਾਈਕਲਾਂ ਤੇ ਸਵੇਰੇ ਨਿਕਲ ਜਾਂਦੇ। ਉੱਥੇ ਸਾਡੇ ਪੱਤਰਕਾਰ ਵੀਰ ਜੀ ਨੇ ਹਰਮੇਸ਼ ਹਮੇਸ਼ੀ ਜੀ, ਉਹ ਗਵਾਹ ਨੇ ਇਸ ਚੀਜ਼ ਦੇ, ਦਿੜਬੇ। ਉਹ ਜਾਣੂ ਨੇ ਸਾਡੇ, ਪਹਿਲਾਂ ਕਾਲਜ ਤੋਂ ਟਾਈਮ ਤੋਂ ਥੀਏਟਰ ਕਰਦੇ ਸੀ ਅਸੀਂ ਇਕੱਠੇ। ਉਹ ਸਵੇਰੇ ਦੁੱਧ ਦਾ ਡੋਲੂ ਲੈ ਕੇ ਅਜੇ ਜਾਂਦੇ ਹੁੰਦੇ ਸੀ ਲੈਣ ਵਾਸਤੇ ਡੇਅਰੀ ਤੋਂ 6:30, 7 ਵਜੇ ਸਵੇਰੇ ਵੀਰ ਜੀ। ਤੇ ਮੈਂ ਆਪਦਾ ਮੋਟਰਸਾਈਕਲ ਤੇ ਉਦੋਂ ਪਹੁੰਚ ਜਾਂਦਾ ਸੀ ਦਿੜਬੇ, ਚਾਹ ਪਾਣੀ ਪੀ ਕੇ, ਘਰ ਦੇ ਬੈਠੇ ਨੇ, ਇਹਨਾਂ ਨੂੰ ਬੱਚਿਆਂ ਨੂੰ ਪਤਾ ਹੈ, ਭੁੱਖਣ ਭਾਣਾ ਚਾਹ ਦਾ ਕੱਪ ਪੀ ਕੇ ਨਿਕਲ ਜਾਣਾ ਮੈਂਬਰਸ਼ਿਪਾਂ ਪਿੰਡਾਂ 'ਚ ਲੋਕਾਂ ਦੀਆਂ ਮੈਂਬਰਸ਼ਿਪਾਂ ਕੱਟਣ ਵਾਸਤੇ।
ਬੰਦਾ ਵੇਖੋ, ਆਪਾਂ ਪਾਰਟੀ ਨੂੰ ਸਮਰਪਿਤ ਹੋ ਜਾਂਦੇ ਆ ਤੇ ਪਰਿਵਾਰ ਨੂੰ ਵੀ ਖੇਚਲ ਬੜੀ।
ਪਰਿਵਾਰ ਨੂੰ ਪੂਰੀ ਜੀ, 150-150, 200-200 ਬੰਦੇ ਦੀ ਰੋਟੀ ਸਰਦਾਰਨੀ ਮੇਰੀ ਨੇ ਪਕਾ ਕੇ ਰੈਲੀਆਂ ਦੇ ਵਿੱਚ, ਧਰਨਿਆਂ ਦੇ ਵਿੱਚ ਪਤੀਲੇ ਦਾਲਾਂ ਦੇ ਭਰ ਭਰ ਕੇ ਲੈ ਕੇ ਜਾਂਦੇ ਰਹੇ ਜੀ ਅਸੀਂ, ਜਿੱਥੇ ਵੀ
ਅਸੀਂ ਉਧਰ ਮਾੜਾ ਜਿਹਾ ਘੁਮਾ ਵੀ ਦਿੰਦੇ ਕੈਮਰਾ ਮਾੜਾ ਜਿਹਾ। ਅਸੀਂ ਆਪਣੇ ਭੈਣ ਦਾ ਵੀ ਬਹੁਤ ਧੰਨਵਾਦੀ ਆ।
ਬਸ ਰਹਿਣ ਦਿਓ।
ਨਹੀਂ, ਆਪਣੇ ਕੋਲ ਨਹੀਂ, ਨਹੀਂ ਕੋਈ ਭੈਣ ਜੀ ਦੇ ਧੰਨਵਾਦੀ ਆ, ਪਰਵਿੰਦਰ ਜੀ ਦੇ, ਇਹਨਾਂ ਦੇ ਘਰੋਂ।
ਕੋਈ ਗੱਲ
ਦੇਖੋ, ਉਹ ਦੌਰ ਦੇ ਵਿੱਚ ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਵੀ ਕੋਈ
ਘਰਦਿਆਂ ਦੇ ਸਹਿਯੋਗ ਬਿਨਾਂ ਨਹੀਂ ਜੀ ਬੰਦਾ ਕੁਝ ਕਰ ਸਕਦਾ।
ਵੀ ਬਹੁਤ ਜ਼ਿਆਦਾ 100-100, 50-50, 20-20, 30-30 ਬੰਦਿਆਂ ਦਾ ਪ੍ਰਸ਼ਾਦਾ ਇਹਨਾਂ ਦੇ ਘਰੋਂ ਬਣਦਾ ਸੀਗਾ।
ਬੜਾ ਵੱਡਾ ਸੰਘਰਸ਼ ਹੈ।
ਤੇ ਮੈਂ ਇੱਕ ਥੋੜੀ ਜਿਹੀ ਬੇਨਤੀ ਕਰਦਾ ਕਿ ਵੀਰ ਦਾ ਮੇਰੇ ਨਾਲ ਅੱਜ ਪ੍ਰਭਜੋਤ ਸਿੰਘ ਜੀ ਖਾਲਸਾ ਜੀ ਆਏ ਨੇ, ਤੇ ਵੀਰ ਦਾ ਸਾਡਾ, ਅਸੀਂ ਹੁਣ ਵੀਰ ਨੂੰ ਮੋਹਾਲੀ ਮਿਲਣ ਆਏ ਅੱਜ, ਤੇ ਵੀਰ ਦਾ ਸਰੋਪਾ ਪਾ ਕੇ ਪਹਿਲਾਂ ਸਨਮਾਨ ਕੀਤਾ ਜਾਵੇ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੇ ਜੋਗਾ ਸਮਝਿਆ ਮੇਰੇ ਵੀਰਾਂ ਦਾ, ਮੈਂ ਦੇਣਾ ਤੁਹਾਡਾ ਕਿੱਥੇ ਦੇ ਸਕਦਾ।
ਜੜ ਲਾਉਣ ਵਾਲੇ ਹੋ।
ਵੀਰ ਜੀ, ਮੈਂ ਤਾਂ ਤੁਹਾਡਾ ਕਿੱਥੇ ਦੇਣਾ ਦੇ ਸਕਦਾ, ਇੰਨੇ ਜੋਗੇ ਹੈ
ਪੌਜ਼ ਕਰ ਲਿਓ, ਪੌਜ਼ ਕਰ ਲਿਓ।
ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਵੀਰ ਜੀ ਦਾ ਸਨਮਾਨ ਕਰਦੇ ਹੋਏ ਪ੍ਰਭਜੋਤ ਸਿੰਘ ਜੀ ਖਾਲਸਾ, ਅੰਨਾ ਹਜ਼ਾਰੇ ਅੰਦੋਲਨ ਤੋਂ।
ਸਤਿ ਸ੍ਰੀ ਅਕਾਲ।
ਸ਼ੁਰੂਆਤ ਕਰੀ।
ਬਹੁਤ ਧੰਨਵਾਦ ਮਾਣ ਬਖਸ਼ਣ ਲਈ।
ਦਿੱਲੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ, ਪੰਜਾਬ ਦੇ 5-10 ਬੰਦਿਆਂ ਦੇ ਵਿੱਚ ਨਾਂ ਅੰਮ੍ਰਿਤਪਾਲ ਜੀ ਦਾ ਆਉਂਦਾ, ਅੱਜ ਵੀ ਆਉਂਦਾ ਹੈ। ਇਲਾਕਾ ਜਾਣਦਾ, ਜ਼ਿਲ੍ਹਾ ਸੰਗਰੂਰ ਜਾਣਦਾ, ਦਿੜਬਾ ਜਾਣਦਾ।
ਤੁਹਾਡੇ ਸਹਿਯੋਗ ਨਾਲ ਵੀਰ ਜੀ, ਤੁਹਾਡੇ ਸਹਿਯੋਗ ਤੋਂ ਬਿਨਾਂ ਮੈਂ ਕੀ, ਇਕੱਲਾ ਬੰਦਾ ਕੀ ਕਰ ਸਕਦਾ ਹੈ? ਹਿੰਮਤ ਹੁੰਦੀ ਹੈ।
ਸੋ ਨਿਹਾਲ।
ਖਾਲਸਾ ਜੀ, ਦੋ ਸ਼ਬਦ ਤੁਸੀਂ ਵੀ ਵੀਰ ਬਾਰੇ ਬੋਲੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰਾਨਾ ਜੀ।
ਅੱਜ ਜੋ ਆਮ ਪਾਰਟੀ ਨੂੰ ਪੰਜਾਬ ਦੇ ਵਿੱਚ ਰਾਜ ਭਾਗ ਮਿਲੇ ਨੇ ਨਾ, ਤੇ ਮੈਂ ਸਮਝਦਾ ਵੀ ਉਹਦੀ ਜੜ੍ਹ ਜਿਹੜੀ ਆ, ਉਹ ਸਾਡੇ ਕੋਲ ਬੈਠੇ ਨੇ। ਜੋ ਸਟਾਰਟਿੰਗ ਵੇਲੇ ਜਿੱਦਾਂ ਵੀਰ ਅੰਮ੍ਰਿਤਪਾਲ ਸਿੰਘ ਜੀ ਨੇ ਦੱਸਿਆ ਸਾਨੂੰ ਵੀ ਸਟਾਰਟਿੰਗ ਵੇਲੇ ਕਿੰਨਾ ਸੰਘਰਸ਼ ਸੀਗਾ, ਟਾਵਾਂ ਟਾਵਾਂ ਉਦੋਂ ਜੀ ਹੁੰਦਾ ਸੀਗਾ, ਕਿਸੇ ਨੂੰ ਆਪਾਂ ਗਾਈਡ ਕਰਨਾ ਪਿੰਡਾਂ ਦੇ ਵਿੱਚ, ਬੂਥ ਵੀ ਬੜੀ, ਜਸਪ੍ਰੀਤ ਹੋਣੀ ਦੱਸ ਰਹੇ ਨੇ ਵੀ ਅਸੀਂ ਬੜੇ ਜੱਦੋ-ਜਹਿਦ ਕਰਕੇ ਬੂਥ ਲਾਉਣੇ, ਆਪ ਹੀ ਅੰਦਰ ਜਾਣਾ, ਆਪ ਹੀ ਪਰਚੀਆਂ ਕੱਟਣੀਆਂ। ਔਰ ਉਹ ਇੱਕ ਐਸਾ ਦੌਰ ਸੀਗਾ ਜਦੋਂ ਹਰ ਪਾਸੇ ਵਿਰੋਧੀ ਪਾਰਟੀਆਂ ਭਾਰੂ ਸੀਗੀਆਂ। ਸੋ ਮਹਿਸੂਸ ਇਹ ਹੁੰਦਾ ਹੈ ਵੀ ਅੱਜ ਕਿੰਨੇ ਜੀਵ ਸਾਡੇ ਜਿਹੜੇ ਆਮ ਪਾਰਟੀ ਦੇ ਨਾਲ ਜੁੜ ਚੁੱਕੇ ਨੇ, ਸਾਰੇ ਰਾਜ ਭਾਗ ਭੋਗ ਰਹੇ ਨੇ। ਸੋ ਜਿਨ੍ਹਾਂ ਨੇ ਇਸ ਸੰਘਰਸ਼ ਨੂੰ ਮੁੱਢ ਬੰਨ੍ਹਿਆ, ਜਿਨ੍ਹਾਂ ਨੇ, ਉਹ ਇਹੋ ਜਿਹੇ ਸਾਡੇ ਯੋਧੇ ਨੇ ਜੋ ਬੈਠੇ ਨੇ, ਜਿਨ੍ਹਾਂ ਨੇ ਪਾਰਟੀ ਨੂੰ ਅੱਜ ਇੱਥੇ ਤੱਕ ਲੈ ਕੇ ਆਂਦਾ। ਅੱਜ ਕੋਈ ਲੜਦਾ ਚੇਅਰਮੈਨੀ ਵਾਸਤੇ, ਅੱਜ ਕੋਈ ਲੜਦਾ ਡਾਇਰੈਕਟਰੀ ਵਾਸਤੇ, ਅੱਜ ਕੋਈ ਲੜਦਾ ਵੀ ਮੈਨੂੰ ਆਹ ਨਹੀਂ ਮਿਲਿਆ। ਪਰ ਇਹ ਯੋਧੇ ਇਹੋ ਜਿਹੇ ਨੇ ਜਿਨ੍ਹਾਂ ਕਦੇ ਡਿਮਾਂਡ ਵੀ ਨਹੀਂ ਕੀਤੀ ਵੀ ਸਾਨੂੰ ਕੁਝ ਚਾਹੀਦਾ।
ਨਹੀਂ, ਕੋਈ ਸਾਨੂੰ
ਇਹਨਾਂ ਨੇ ਸਿਰਫ ਇੱਕ ਪੰਜਾਬ ਵਾਸਤੇ, ਇੱਕ ਐਸੇ ਰਾਜ ਵਾਸਤੇ, ਐਸੇ ਸੰਘਰਸ਼ ਵਾਸਤੇ ਵੀ ਸਾਡੇ ਲੋਕਾਂ ਨੂੰ ਉਹਨਾਂ ਦਾ ਹੱਕ ਮਿਲਣ ਔਰ ਕਰਪਸ਼ਨ ਮੁਕਤ ਜਿਹੜਾ ਸਾਡਾ ਪੰਜਾਬ ਹੋਵੇ, ਉਹਦੇ ਵਾਸਤੇ ਇਹਨਾਂ ਦੀ ਸੋਚ ਸੀਗੀ ਵੀ ਆਪਾਂ ਪੰਜਾਬ ਦੇ ਵਾਸਤੇ ਕੁਝ ਕਰ ਜਾਈਏ, ਇਹ ਜਿੰਦ ਨੂੰ ਲੇਖੇ ਲਾ ਦਈਏ। ਜਿੱਦਾਂ ਵੀਰ ਜੀ ਦਾ ਉਸ ਟਾਈਮ ਤੇ ਬਾਈਪਾਸ ਸਰਜਰੀ ਵੀ ਹੋਈ, ਇਹਨਾਂ ਨੂੰ ਹਾਰਟ ਦੀ ਸਮੱਸਿਆ ਵੀ ਆਈ, ਪਰ ਉਹ ਟਾਈਮ ਤੇ ਇੰਨਾ ਸੰਘਰਸ਼ ਜ਼ਿਆਦਾ ਤੇ ਉਹ ਸਾਨੂੰ ਲੱਗਦਾ ਵੀ ਉਹ ਜਿਹੜਾ ਅੰਨਾ ਹਜ਼ਾਰਾ ਸੰਘਰਸ਼ ਸੀਗਾ, ਜਦੋਂ ਦਿੱਲੀ ਦੇ ਵਿੱਚ ਸਟਾਰਟਿੰਗ ਹੋਈ, ਪਾਰਟੀ ਦਾ ਮੁੱਢ ਬੱਝਿਆ ਔਰ 26 ਸਤੰਬਰ ਨੂੰ, ਉਹ ਚੀਜ਼ ਨੇ ਪੰਜਾਬ ਦੇ ਵਿੱਚ ਦੇਖੋ ਆਪਾਂ ਵਿਰੋਧੀ ਧਿਰ ਵਿੱਚ ਵੀ ਰਹੇ ਹਾਂ, ਐਮਪੀ ਵੀ ਕਿੰਨੇ ਬਣਾਤੇ ਔਰ ਸਰਕਾਰ ਵੀ ਬਣਾ ਲਈ। ਆਹ 3.25 ਸਾਲ ਹੋ ਗਏ ਸਰਕਾਰ ਬਣੀ ਨੂੰ, ਔਰ ਇਹ ਕਿੰਨੇ ਲੋਕਾਂ ਨੂੰ ਇਸ ਚੀਜ਼ ਦੇ ਨਾਲ ਬੈਨੀਫਿਟ ਹੋਇਆ। ਜੋ ਕੁਛ ਉਹ ਚੀਜ਼ ਕਹਾਣੀ ਸੀਗੀ, ਉਹਦਾ ਜੇ ਪਿੜ ਬੰਨ੍ਹਿਆ ਤੇ ਇਹਨਾਂ ਲੋਕਾਂ ਨੇ ਬੰਨ੍ਹਿਆ। ਸੋ ਮੈਂ ਇਹਨਾਂ ਪਰਮੇਸ਼ਰ ਅੱਗੇ ਵੀ ਅਰਦਾਸ ਕਰਾਂਗੇ ਵੀ ਵਾਹਿਗੁਰੂ, ਜਦੋਂ ਕੋਈ ਵੀ ਮੂਵਮੈਂਟ ਚੱਲਦੀ ਹੈ ਨਾ, ਤੇ ਉਹ ਪਹਿਲਾਂ ਲੋਕ ਖੇਰੂ ਖੇਰੂ ਹੁੰਦੇ ਨੇ ਤੇ ਫਿਰ ਉਹਨਾਂ ਨੂੰ ਇੱਕ ਜਿਹੜੀ ਮਾਲਾ ਦੇ ਵਿੱਚ ਮੋਤੀਆਂ ਵਾਂਗੂ ਪਰੋਣਾ, ਇਹੋ ਜਿਹੇ ਜਿਹੜੀਆਂ ਸਾਡੀਆਂ ਰੂਹਾਂ ਨੇ ਸੱਚੀਆਂ ਸੁੱਚੀਆਂ, ਜਿਹੜੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਕੰਮ ਕਰਦੇ ਨੇ ਲੋਕ, ਔਰ ਇਹਨਾਂ ਦਾ ਹਮੇਸ਼ਾ ਹੀ ਅਸੀਂ ਕਦਰਦਾਨ ਰਵਾਂਗੇ ਇਹੋ ਜਿਹੇ ਲੋਕਾਂ ਦੇ, ਜਿਨ੍ਹਾਂ ਦੇ ਕਰਕੇ ਅੱਜ ਵੀ ਪੰਜਾਬ ਨੂੰ ਲੱਗਦਾ ਵੀ ਸਾਡੇ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਅਸੀਂ ਅੱਜ ਵੀ ਪੰਜਾਬ ਵਾਸਤੇ, ਅੱਜ ਵੀ ਇਹ ਲੋਕ ਪੰਜਾਬ ਵਾਸਤੇ ਹੀ ਉੱਥੇ ਹੀ ਖੜੇ ਨੇ ਵੀ ਪੰਜਾਬ ਵਾਸਤੇ ਅੱਜ ਵੀ ਅਸੀਂ ਹਾਜ਼ਰ ਹਾਂ।
ਉੱਥੇ ਹੀ ਖੜੇ ਹਾਂ ਆਪਾਂ।
ਸੋ ਇਦਾਂ ਦੇ ਬੁਲੰਦ ਹੌਸਲੇ ਜਿਹੜੇ ਨਾ ਕਿਸੇ ਕਿਸੇ ਨੂੰ ਮਹਾਰਾਜ ਬਖਸ਼ਦੇ ਨੇ। ਸੋ ਸਾਡੀ ਅਰਦਾਸ ਆ ਵੀ ਇਹ ਸਾਡੇ ਵੀਰ ਜਿਹੜੇ ਨੇ ਚੜ੍ਹਦੀ ਕਲਾ 'ਚ ਰਹਿਣ ਤੇ ਪੰਜਾਬ ਤੇ ਪੰਜਾਬੀਅਤ ਵਾਸਤੇ ਕੰਮ ਕਰਦੇ ਰਹਿਣ। ਸੋ ਇੱਕ ਜਿਹੜੀ ਬੇਨਤੀ ਮੈਂ ਛੋਟੀ ਜਿਹੀ ਆਪ ਸਭ ਦੇ ਮਾਧਿਅਮ ਰਾਹੀਂ, ਮੀਡੀਅਮ ਦੇ ਮਾਧਿਅਮ ਰਾਹੀਂ ਕਰਨੀ ਹੈ ਵੀ ਜਦੋਂ ਆਪਾਂ ਫਲ ਪਾ ਰਹੇ ਆ ਨਾ ਅੱਜ। ਅੱਜ ਸਾਨੂੰ ਪੰਜਾਬ ਦੇ ਵਿੱਚ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਬਹੁਤ ਵਧੀਆ ਕਰ ਰਹੀ ਹੈ, ਕੋਈ ਸਰਪੰਚ ਬਣ ਗਿਆ, ਕੋਈ ਚੇਅਰਮੈਨ ਬਣ ਗਿਆ ਤੇ ਕੋਈ ਕੁਛ ਬਣ ਗਿਆ ਜੀ। ਇਹ ਸਾਰਾ ਕੁਛ ਤਾਂ ਹੀ ਸੋਭਦਾ ਹੈ ਜੇਕਰ ਆਪਣਿਆਂ ਨੂੰ ਅਸੀਂ ਯਾਦ ਰੱਖੀਏ। ਸੋ ਅੱਜ ਅਸੀਂ ਮਹਿਸੂਸ ਕੀਤਾ ਵੀ ਉਹ ਸਾਡੇ ਚਿਹਰੇ ਜਿਹੜੇ ਸਾਨੂੰ ਪਰਦੇ ਦੇ ਪਿੱਛੇ ਰਹਿ ਕੇ ਜਿਨ੍ਹਾਂ ਨੇ ਬਹੁਤ ਕੰਮ ਕੀਤਾ, ਜਿਨ੍ਹਾਂ ਨੇ ਕੋਈ ਫੋਟੋ ਸਰਕਲ ਨਹੀਂ ਸੀ ਉਦੋਂ ਹੈਗਾ ਕਲਚਰ ਜਿਹੜਾ, ਇਹ ਫੋਟੋ ਲਵਾ ਕੇ ਲੋਕ ਹੀਰੋ ਬਣ ਗਏ। ਸੋ ਇਹ ਅਸਲੀ ਹੀਰੋ ਸੀਗੇ ਜਿਨ੍ਹਾਂ ਨੇ ਬੂਥ ਤੋਂ ਲੈ ਕੇ ਇੱਕ ਆਪਣਾ ਕਹਿ ਲਓ ਵੀ ਮੈਂਬਰਸ਼ਿਪ ਤੱਕ ਕੋਈ ਵੀ ਐਸਾ ਜਿਹੜਾ ਦਿਨ ਨਹੀਂ ਜਿਹੜਾ ਪਾਰਟੀ ਨੂੰ ਨਹੀਂ ਦਿੱਤਾ। ਸੋ ਇਹੋ ਜਿਹੇ ਹੀਰਿਆਂ ਦਾ ਮੁੱਲ ਪਾਓ ਤਾਂ ਜੋ ਪਾਰਟੀ ਜਿਹੜੀ ਆ, ਜੋ ਲੋਕਾਂ ਨੂੰ ਆਸ ਆ, ਇਹ ਆਪਣੇ ਜਿਹੜੇ ਰਹਿੰਦੇ ਸਮੇਂ ਵਿੱਚ ਚੰਗੇ ਕੰਮ ਕਰ ਸਕੇ ਔਰ ਲੋਕਾਂ ਦੀ ਉਹ ਜਿਹੜਾ ਭਾਵਨਾ ਸੀਗੀ, ਉਹ ਭਾਵਨਾ ਦੀ ਕਦਰ ਹੋ ਸਕੇ। ਤੇ ਪੰਜਾਬੀਅਤ ਵਾਸਤੇ ਇੱਕ ਚੀਜ਼ ਹੋਰ ਆ ਵੀ ਪੰਜਾਬੀ ਜਿੱਥੇ ਵੀ ਰਹਿੰਦੇ ਨੇ ਨਾ, ਉਹ ਸਰਬੱਤ ਦਾ ਭਲਾ ਮੰਗਦੇ ਨੇ। ਬਿਲਕੁਲ। ਇਹ ਵੀਰ ਅੱਜ ਵੀ ਸਰਬੱਤ ਦੇ ਭਲੇ ਵਾਸਤੇ ਜੀਂਦੇ ਨੇ। ਇਹ ਮੇਰ ਤੇਰ ਤੋਂ ਉੱਪਰ ਨੇ। ਇਹਨਾਂ ਨੂੰ ਕਿੰਨਾ ਕੁਛ ਵਾਪਰਿਆ ਹੋਏਗਾ ਜ਼ਿੰਦਗੀ ਵਿੱਚ, ਗੁੱਸਾ ਵੀ ਕਈ ਵਾਰੀ ਆਇਆ ਹੋਏਗਾ ਵੀ ਸਾਡੇ ਨਾਲ ਸਾਨੂੰ ਅੱਖੋਂ ਪਰੋਖੇ ਕੀਤਾ, ਪਰ ਮੈਂ ਇਹਨਾਂ ਦੇ ਬੁਲੰਦ ਹੌਸਲੇ ਵੇਖ ਕੇ ਕਈ ਵਾਰੀ ਕਾਇਲ ਹੋ ਜਾਂਦਾ ਵੀ ਵੇਖੋ, ਇਦਾਂ ਦੇ ਲੋਕ ਵੀ ਹੁੰਦੇ ਨੇ ਜਿਹੜਾ ਆਪਣਾ ਪੱਲਾ ਵੀ ਲਾ ਦਿੰਦੇ ਨੇ, ਸਮਾਂ ਵੀ ਲਾ ਦਿੰਦੇ ਨੇ, ਆਪਣੇ ਬੱਚਿਆਂ ਦਾ ਕੀਮਤੀ ਸਮਾਂ ਵੀ ਜਿਹੜਾ ਪਾਰਟੀਆਂ ਨੂੰ ਦਿੰਦੇ ਨੇ ਤੇ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਅੱਖੀਂ ਪਰੋਖੇ ਕਰਦੀਆਂ ਨੇ। ਸੋ ਇਹੋ ਜਿਹੇ ਹੀਰਿਆਂ ਨੂੰ ਨਾ ਗਵਾਓ। ਇਹੋ ਜਿਹੇ ਹੀਰੇ ਜੇ ਤੁਹਾਡੇ ਕੋਲ ਹੈਗੇ ਨੇ ਤੇ ਪਾਰਟੀਆਂ ਜਿੰਦਾ ਨੇ। ਇਹ ਹੀਰੇ ਜਿੱਥੇ ਵੀ ਜਾਣਗੇ ਨਾ, ਉੱਥੇ ਮੇਲਾ ਹੀ ਲਾਉਣਗੇ, ਕਿਉਂਕਿ ਗੁਰੂ ਸਾਹਿਬ ਦਾ ਬਚਨ ਆ, ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਮੇਰੇ ਜਿਹੜੇ ਬੱਚੇ ਨੇ ਨਾ, ਇਹ ਜਦੋਂ ਉੱਜੜ ਵੀ ਜਾਣਗੇ ਤੇ ਇਹਨਾਂ ਗਾਂਹ ਨਵਾਂ ਸੰਸਾਰ ਵਸਾ ਦੇਣਾ। ਸੋ ਇਹਨਾਂ ਦੇ ਵਿੱਚ ਇੰਨੀ ਵੱਡੀ ਸਪਿਰਟ ਆ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਤੁਹਾਡੀ ਸਿਹਤਯਾਬੀ ਦੀ ਅੱਜ ਪਤਾ ਲੈਣ ਆਏ ਸੀਗੇ, ਬੜਾ ਚੰਗਾ ਲੱਗਾ। ਗੁਰੂ ਰਾਮਦਾਸ ਜੀ ਕਿਰਪਾ ਕਰਨ, ਆਪ ਜੀ ਦੀ ਲਿਵ ਪਰਮੇਸ਼ਰ ਨਾਲ ਜੁੜੀ ਰਹੇ, ਪੰਜਾਬੀਅਤ ਦੇ ਲਈ ਆਪ ਇਦਾਂ ਹੀ ਤਤਪਰ ਰਹੋ ਤੇ ਆਪ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰ ਭਰਿਆ ਰੱਖੇ। ਸਾਡੀ ਭੈਣ ਜੇ ਵੇਖੋ, ਇੱਕ ਜਿਹੜਾ ਸੰਘਰਸ਼ ਹੁੰਦਾ ਨਾ, ਪਰਿਵਾਰ ਤੋਂ ਬਿਨਾਂ ਨਹੀਂ ਹੁੰਦਾ ਗੁਰੂ ਪਿਆਰਿਓ।
ਨਹੀਂ ਹੁੰਦਾ ਜੀ, ਨਾ।
ਪਰਿਵਾਰ ਜੇਕਰ ਕਹਵੇ ਨਾ ਵੀ ਤੁਸੀਂ ਨਹੀਂ ਜਾਣਾ ਤੇ ਬੰਦਾ ਡੋਲਦਾ ਹੈ ਵੀ ਮੈਨੂੰ ਘਰੋਂ ਪਹਿਲਾਂ ਨਾਂਹ ਮਿਲ ਗਈ, ਬੰਦਾ ਗੁੱਸੇ 'ਚ ਵੀ ਆਉਂਦਾ ਹੈ। ਬੱਚਿਆਂ ਨੂੰ ਵੀ, ਬੱਚੇ ਵੀ ਜੇ ਕਹਿਣ ਨਾ, "ਪਾਪਾ, ਤੁਸੀਂ ਰੋਜ਼ ਤੁਰੇ ਰਹਿੰਦੇ ਹੋ, ਤੁਹਾਨੂੰ ਕੀ ਮਿਲਦਾ?" ਤੇ ਬੰਦਾ ਸੋਚਦਾ ਹੀ ਆ ਰਸਤੇ ਜਾ ਕੇ ਵੀ ਕਿਤੇ ਇਹਨਾਂ ਦੇ ਬੱਚਿਆਂ ਦੀ ਗੱਲ ਸਹੀ ਤੇ ਨਹੀਂ। ਪਰ ਮੈਂ ਧੰਨਵਾਦ ਉਸ ਭੈਣ ਦਾ ਵੀ ਕਰਦਾ ਜਿਨ੍ਹਾਂ ਨੇ 40-40, 45-45 ਬੰਦਿਆਂ ਦਾ ਅੰਨ ਪਾਣੀ ਬਣਾ ਕੇ ਨਾਲ ਤੋਰਨਾ, ਨਾਲ ਘਰ ਆਉਂਦਿਆਂ ਨੂੰ ਵੀ ਛਕਾਉਣਾ ਵੀ ਕੋਈ ਗੱਲ ਨਹੀਂ, ਸਾਡੇ ਘਰ ਜੀ ਆਇਆਂ ਨੂੰ ਜੀ। ਸੋ ਐਡਾ ਵੱਡਾ ਸੰਘਰਸ਼ ਪਰਿਵਾਰ ਦਾ, ਐਡਾ ਬੱਚਿਆਂ ਦਾ, ਔਰ ਮੈਂ ਇਹ ਚੀਜ਼ ਬੜੀ ਸਿੱਧ ਹੋ ਜਾਂਦੀ ਹੈ ਵੀ ਜਿਹੜੇ ਲੋਕ ਪੰਜਾਬ ਨੂੰ ਸੋਚ ਕੇ ਆਏ ਸੀਗੇ ਵੀ ਜਿਨ੍ਹਾਂ ਨੇ ਕਹਿੰਦੇ ਸੀਗੇ ਵੀ ਅਸੀਂ ਪੰਜਾਬ ਦੇ ਵਿੱਚ ਇੱਕ ਨਵੀਂ ਰੀਤ, ਇੱਕ ਨਵਾਂ ਸਵਰਾਜ ਚਲਾਉਣਾ ਹੈ। ਸੋ ਇਹੋ ਜਿਹੇ ਲੋਕ ਅਜੇ ਹੈਗੇ ਨੇ, ਕਿਉਂਕਿ ਧਰਤੀ ਦਾ ਟਿਕਾਵ ਤਾਂ ਹੀ ਆ ਜੇ ਸੱਚ ਹੈਗਾ। ਤੇ ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀ ਦੋ ਸ਼ਬਦ ਦੇਵੇ ਵੀਰ ਜੀ, ਤੁਸੀਂ ਆਏ, ਇਹ ਤੁਹਾਡਾ ਵੱਡਾਪਣ ਹੈ, ਮੈਨੂੰ ਨਿਮਾਣੇ ਨੂੰ ਇੱਥੇ ਬੈਠੇ ਨੂੰ ਮਾਣ ਇੰਨਾ ਬਖਸ਼ਿਆ। ਔਰ ਪਹਿਲਾਂ ਪਾਰਟੀ ਦਾ ਤੁਸੀਂ ਇੰਨਾ ਕੀਤਾ, ਨਾਲ ਸਹਿਯੋਗ ਦਿੱਤਾ, ਕੱਲਾ ਕੋਈ ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ, ਇਹਨਾਂ ਭਰਾਵਾਂ ਦੇ ਹੌਸਲੇ ਨਾਲ ਹੀ ਤੁਰੇ ਆਂ।
ਜੀ, ਜੀ,
ਇਕੱਲਾ ਤਾਂ ਟੁੱਟ ਜਾਂਦਾ ਬੰਦਾ। ਇਹਨਾਂ ਭਰਾਵਾਂ ਦਾ, ਤੁਹਾਡਾ ਵੀ ਜਿਹੜਾ ਦੇਣ ਹੈ ਨਾ, ਉਹ ਬਿਲਕੁਲ ਮਤਲਬ ਕਿਸੇ ਦਾ ਘੱਟ ਨਹੀਂ। ਸਭ ਨੇ ਬਰਾਬਰ ਆਪਣਾ, ਜਿੰਨਾ ਚਾਹੇ ਥੋੜਾ ਚਾਹੇ ਬਹੁਤਾ ਹੈ, ਯੋਗਦਾਨ ਸਭ ਦਾ ਬਰਾਬਰ ਹੈ। ਪ੍ਰਮਾਤਮਾ ਸਭ ਨੂੰ ਕਾਮਯਾਬੀਆਂ ਔਰ ਪਾਰਟੀ ਨੂੰ ਸਮਰਪਿਤ ਰਹੀਏ ਆਪਾਂ। ਕੋਈ ਗੱਲ ਨਹੀਂ, ਇਹ ਚੀਜ਼ਾਂ ਜਿਹੜੀਆਂ ਨੇ ਦੂਜੀਆਂ ਆਉਣੀਆਂ ਜਾਣੀਆਂ ਨੇ, ਉਹ ਚੱਲਦਾ ਰਹਿੰਦਾ ਹੈ।
ਜ਼ਿੰਦਗੀ ਦਾ
ਪਰ ਬੰਦਾ ਆਪਣੇ ਜਿਹੜੇ ਮਾਰਗ ਤੋਂ, ਆਪਣੇ ਰਾਹ ਤੋਂ, ਆਪਣੇ ਸਹੀ ਉਹਦੇ ਤੋਂ ਕਦੇ ਵੀ ਪਾਸੇ ਨਾ ਹੋਵੇ। ਸੋ ਇੰਨੀਆਂ ਗੱਲਾਂ ਕਰਦਾ ਮੈਂ, ਤੁਹਾਡਾ ਦੁਬਾਰਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹੋਈ ਪਰਿਵਾਰ ਨੂੰ।
ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।